ਰੇਡ ਮੁੰਡੇ ਦੀ ਚੱਕੋ ਜੀ। ਹੈ ਆ ਜਾ ਉਰੇ, ਬੋਲ ਇੱਥੇ ਆ। ਦੱਸਣਾ ਹੀ ਆ ਤੂੰ। ਲਓ ਜੀ, ਲਓ ਜੀ, ਵੇਖੋ, ਸ਼ਾਬਾਸ਼।
ਉਧਰ ਮੈਨੂੰ ਕਹਿੰਦੇ ਆਏ।
ਉਹਨੂੰ ਸਾਦੀ ਯਾਰ, ਉਰੇ ਆ ਕਮੈਂਟਰੀ ਵਾਲੇ ਉਧਰ, ਉਰੇ ਆ ਨਰਵੀਰੀ, ਨਰਵੀਰੀ ਨੂੰ ਆਏ, ਉਰੇ ਆ, ਬੋਲ।
ਓਏ ਪਾਣੀ ਕਿਹੜਾ ਪੀ ਗਿਆ?
Very good.
ਮੈਂ ਬਣਾਵਾਂ ਮੰਮਾ ਵੀਡੀਓ।
ਬੋਲ ਤੂੰ ਰੇਡ। ਆਹੋ, ਮਾੜਾ ਜਿਹਾ ਕਮੈਂਟਰੀ ਕਰ ਇਹਨਾਂ ਦੀ ਯਾਰ। ਓ ਯਾਰ ਕੋਨੀ, ਮਾੜੀ ਮੋਟੀ ਬੋਲ। ਬਸ ਬਾਹਰ ਹੋ ਗਿਆ।
ਲੋਬੀ ਤੇ, ਲੋਬੀ ਤੇ।
ਲੌਬੀ ਚ
ਉਧਰ
ਮਾੜਾ ਜਿਹਾ ਉੱਚੀ ਬੋਲਿਆ ਕਰੋ।
ਉਧਰ ਰਵਿੰਦਰ ਰੇਡ ਪਾਉਂਦਾ ਆਇਆ, ਫੜੀਜ ਗਿਆ। ਉਧਰੋਂ ਫੇਲ ਦਿਲ ਰਾ
ਬਸ ਬਾਹਰ।
ਓ ਪ੍ਰਿੰਸ ਤੇਰੇ ਕੋਲ ਆ, ਮੈਨੂੰ ਦੱਸ ਦੇ। ਰੇਡ ਦੀਪੂ ਤੇ ਚੜਦਾ
ਆ ਚੱਕ ਤੇਰੀ, ਬਸ ਛੱਡ ਦੋ।
ਰਵਿੰਦਰ ਫੜੀਂਦਾ ਹੋਇਆ।
ਲਓ ਵੀਰ ਜੀ, ਚੱਲਦੀ ਹੋਈ ਕਬੱਡੀ ਨੂੰ।
ਆ ਦਿਲਜੀਤ।